ਜਿਹੜੇ ਪੈਟਰੋਲ ਦੇ ਰੇਟ ਘਟੇ ਆ, ਉਹ ਬਹੁਤ ਵਧੀਆ ਕੀਤਾ, ਪਰ ਜੇ ਇਹ ਘਟੇ ਰਹਿਣ ਤਾਂ। ਇਹ ਇਲੈਕਸ਼ਨ ਕਰਕੇ ਕੀਤੇ ਆ, ਉਸ ਤੋਂ ਬਾਅਦ ਇਹਨੇ ਵੇਖੀ 100 ਰੁਪਈਆ ਹੋਰ ਵਧਾ ਦੇਣੇ ਆ। ਘੱਟ ਕਾਹਦੇ ਕੀਤੇ ਹੋਏ? ਘੱਟ ਤੇ ਤਾਂ ਹੈ ਨਾ ਵੀ ਜੇ ਇਹ ਘੱਟ ਜੇ ਤੇ ਇਹਦੇ 5-10 ਰੁਪਈਏ ਕਰਦਾ, 100 10-10 ਰੁਪਈਏ ਕਰਕੇ 100 ਤੇ ਲੈ ਗਿਆ ਤਾਂ ਉੱਥੇ ਊਠ ਤੋਂ ਛਾਣੀ ਲਾਉਣ ਨਾਲ ਕਿਤੇ ਭਾਰ ਹੌਲਾ ਨਹੀਂ ਨਾ ਹੋ ਜਾਂਦਾ। ਊਠ ਤੋਂ ਛਾਣੀ ਲਾ ਦਈਏ, ਭਾਰ ਹੌਲਾ ਜਾਂਦਾ। 2 ਰੁਪਈਏ ਘਟਾ ਕੇ ਤੇ ਇਲੈਕਸ਼ਨ ਤੋਂ ਬਾਅਦ ਇਹਨੇ 20 ਰੁਪਈਏ ਫਿਰ ਚੁੱਕ ਦੇਣਾ।
ਕੋਈ ਰਾਹਤ ਮਿਲਦੀ ਹੈ ਜੀ?
ਕਦੇ ਘਟਾਏ? ਤੇ ਕੋਈ ਰਾਹਤ ਨਹੀਂ, ਰਾਹਤ ਕਾਹਦੀ ਹੈ? ਲੋਕ ਤੰਗ ਆ, ਸਰਕਾਰ ਬਦਲੋ ਜਿਸ ਤਰ੍ਹਾਂ ਵੀ ਹੋ ਸਕਦਾ।
ਸਰਕਾਰ ਭਾਵੇਂ ਕਈ ਵਾਰੀ ਹਾਸੇ ਵਾਲੀਆਂ ਗੱਲਾਂ ਹੁੰਦੀਆਂ, ਤੇਲ ਦੇ ਰੇਟ ਘਟ ਗਏ, ਜਦੋਂ ਪਤਾ ਲੱਗਦਾ ਜੀ 6 ਪੈਸੇ ਘਟ ਗਏ, 7 ਪੈਸੇ, ਇੱਕ ਮਜ਼ਾਕ ਜਿਹਾ ਹੁੰਦਾ ਸੀ। ਤੇ ਅੱਜ ਵੀ ਜੇ 2 ਰੁਪਏ ਲੀਟਰ ਘਟਿਆ ਹੈ, ਤੇ ਇੱਕ ਕਿਸਮ ਦਾ ਊਂਠ ਦੇ ਮੂੰਹ 'ਚ ਜੀਰੇ ਵਾਲਾ ਕੰਮ ਹੈ। ਤੇ ਜਿਹੜੇ ਰੇਟ ਇੰਨੇ ਨੇ ਵਧੇ ਆ, ਜਿਹੜਾ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਕਰੂਡ ਆਇਲ ਜਿਹੜਾ ਉਹਦਾ ਰੇਟ ਕੁਛ ਆ, ਅਤੇ ਉਹਦੇ ਕੰਪੈਰੀਟਿਵਲੀ ਕਰੀਏ ਤੇ ਰੇਟ ਤੇ ਜਾਣਾ ਚਾਹੀਦਾ 50 ਦੇ ਲਾਗੇ ਜਾਗੇ, ਤੇ ਇੰਨਾ ਰੇਟ ਵਧਾ ਕੇ ਤੇ ਬਾਅਦ ਚ ਮਾਮੂਲੀ ਜਿਹਾ ਘਟਾ ਕੇ ਊਂਠ ਦੇ ਮੂੰਹ 'ਚ ਜੀਰੇ ਵਾਲਾ ਕੰਮ ਹੀ ਕਰਨਾ। ਜਾਂ ਤੇ ਮਜ਼ਾ ਤਾਂ ਨਾ 10-20 ਰੁਪਏ ਲੀਟਰ ਘਟਾਇਆ ਹੋਵੇ ਤੇ ਮਨ ਲੋਕਾਂ ਨੂੰ ਥੋੜ੍ਹੀ ਸੰਤੁਸ਼ਟੀ ਮਿਲੇ। 1-2 ਰੁਪਏ ਨਾਲ ਕੀ ਹੁੰਦਾ?
ਕੋਈ ਰਾਹਤ ਮਿਲਦੀ ਹੈ ਜੀ ਸਰਕਾਰ ਤੋਂ?
ਦੇਖੋ ਜੀ, ਇੱਥੇ ਉਹੀ ਆ, something is better than nothing, ਵੀ ਕੁਛ ਵੀ ਨਾ ਹੋਣ ਨਾਲੋਂ ਕੁਛ ਹੋਣਾ, ਕੁਛ ਹੱਦ ਤੱਕ ਤੇ ਕਿਸੇ ਨਾ ਕਿਸੇ ਨੂੰ ਥੋੜ੍ਹਾ ਬਹੁਤਾ ਤਾਂ ਫਰਕ ਪਏਗਾ। ਜਿਵੇਂ ਮੈਂ ਅੱਗੇ 320 ਰੁਪਏ ਦਾ ਤੇਲ ਪਵਾਉਂਦਾ ਸੀ, 3.13, 14, 15 ਆਉਂਦਾ ਸੀ, ਹੁਣ 3.3, ਕਿੰਨਾ ਕੁ ਫਰਕ ਪੈ ਗਿਆ? ਕੋਈ ਇੰਨੀ ਐਡੀ ਵੱਡੀ ਰਾਹਤ ਨਹੀਂ ਆਪਾਂ, ਬਾਕੀ ਵਿਖਾਵੇ ਕੋਈ ਜ਼ਿਆਦਾ ਹੁੰਦੇ ਨੇ ਤੇ ਇੰਨੀ ਰਾਹਤ ਹੁੰਦੀ ਨਹੀਂ ਜਿੰਨੇ ਵਿਖਾਵੇ ਕਰਦੀਆਂ ਸਰਕਾਰ।
ਚੰਗੀ ਗੱਲ ਆ, ਫਾਇਦੇਮੰਦ ਆ ਗਾਹਕ ਵਾਸਤੇ।
ਕਿੰਨੀ ਕੁ ਰਾਹਤ ਮਿਲਣੀ ਹੈ ਕੰਜ਼ਿਊਮਰ ਨੂੰ?
ਰਾਹਤ ਤੇ ਕੋਈ ਇੰਨੀ ਖਾਸ ਨਹੀਂ, ਪਰ ਫਿਰ ਵੀ ਹੈ, ਗਰੀਬ ਬੰਦੇ ਵਾਸਤੇ ਬਹੁਤ ਆ।
ਕੀ ਅਪੀਲ ਕਰਨਾ ਚਾਹੁੰਦੇ ਭਾਰਤ ਸਰਕਾਰ ਨੂੰ, ਤੇਲ ਘਟਣੇ ਹੋਰ ਚਾਹੀਦੇ ਜਾਂ ਕਿਸ ਤਰ੍ਹਾਂ?
ਬਿਲਕੁਲ, ਹੋਰ ਚਾਹੀਦੇ ਘੱਟ।